Sanam Teri Kasam ਫੇਮ ਅਦਾਕਾਰਾ ਮਾਵਰਾ ਹੁਸੈਨ ਨੇ ਫੈਨਸ ਨੂੰ ਇੱਕ ਵੱਡਾ ਸਰਪ੍ਰਾਈਜ਼ ਦਿੱਤਾ ਹੈ। ਅਦਾਕਾਰਾ ਦਾ ਵਿਆਹ ਹੋ ਗਿਆ। ਹੁਣ ਤੱਕ ਉਸਨੇ ਆਪਣੇ ਵਿਆਹ ਬਾਰੇ ਕੋਈ ਵੀ ਜਾਣਕਾਰੀ ਸਾਂਝਾ ਨਹੀਂ ਕੀਤੀ ਸੀ ਅਤੇ ਹੁਣ ਅਚਾਨਕ ਮਾਵਰਾ ਹੁਸੈਨ ਦੇ ਵਿਆਹ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਮਸ਼ਹੂਰ ਪਾਕਿਸਤਾਨੀ ਅਦਾਕਾਰਾ ਮਾਵਰਾ ਹੁਸੈਨ ਨੇ ਵਿਆਹ ਕਰਵਾ ਲਿਆ ਹੈ। ਅਦਾਕਾਰਾ ਨੇ ਖੁਦ ਆਪਣੇ ਵਿਆਹ ਦੀ ਖਬਰ ਦੀ ਪੁਸ਼ਟੀ ਕੀਤੀ ਹੈ। ਉਸਨੇ ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸ਼ੇਅਰ ਕਰਕੇ ਆਪਣੇ ਫੈਨਸ ਨੂੰ ਆਪਣੇ ਦੁਲਹੇ ਦਾ ਚਿਹਰਾ ਵੀ ਦਿਖਾਇਆ। ਅਦਾਕਾਰਾ ਮਾਵਰਾ ਹੁਸੈਨ ਹੁਣ ਦੁਲਹਨ ਦੇ ਰੂਪ ਦੇ ਵਿੱਚ ਬੇਹੱਦ ਖੂਬਸੂਰਤ ਲੱਗ ਰਹੀ ਹੈ। ਉਹਨਾਂ ਦੇ ਫੈਨਸ ਇਹਨਾਂ ਤਸਵੀਰਾਂ ਉੱਤੇ ਪਿਆਰ ਦੀ ਵਰਖਾ ਕਰ ਰਹੇ ਨੇ। ਕਾਫੀ ਸਮੇਂ ਤੋਂ ਅਜਿਹੀਆਂ ਖਬਰਾਂ ਆ ਰਹੀਆਂ ਸਨ ਕਿ ਮਾਵਰਾ ਕਿਸੇ ਵੀ ਸਮੇਂ ਵਿਆਹ ਕਰਵਾ ਸਕਦੀ ਹੈ। ਉਸ ਦਾ ਨਾਮ ਉਸ ਦੇ ਕਰੀਬੀ ਦੋਸਤ ਅਤੇ ਕੋ-ਐਕਟਰ ਆਮਿਰ ਗਿਲਾਨੀ ਦੇ ਨਾਲ ਜੋੜਿਆ ਜਾ ਰਿਹਾ ਸੀ। ਹੁਣ ਮਾਵਰਾ ਨੇ ਆਮਿਰ ਗਿਲਾਨੀ ਦੇ ਨਾਲ ਵਿਆਹ ਦੀਆਂ ਤਸਵੀਰਾਂ ਸਾਂਝਾ ਕਰਕੇ ਇਹਨਾਂ ਅਫਵਾਹਾਂ ਨੂੰ ਸੱਚ ਸਾਬਿਤ ਕਰ ਦਿੱਤਾ ਹੈ। ਕਈ ਤਸਵੀਰਾਂ ਪੋਸਟ ਕਰਦੇ ਹੋਏ ਅਦਾਕਾਰਾ ਨੇ ਕੈਪਸ਼ਨ ਵਿੱਚ ਲਿਖਿਆ, "ਅਤੇ ਹਫੜਾ ਦਫੜੀ ਵਿਚਕਾਰ ਮੈਂ ਤੁਹਾਨੂੰ ਪਾਇਆ, ਬਿਸਮਿੱਲਾ ਪੰਜ ਦੋ ਦੋ ਹਜ਼ਾਰ ਪੱਚੀ।" ਅਦਾਕਾਰਾ ਨੇ ਖੁਲਾਸਾ ਕੀਤਾ ਹੈ ਕਿ ਉਸ ਦਾ ਵਿਆਹ ਪੰਜ ਫਰਵਰੀ ਨੂੰ ਹੋਇਆ ਹੈ। ਮਾਵਰਾ ਹੁਸੈਨ ਦਾ ਦੁਲਹਨ ਵਾਲਾ ਲੁੱਕ ਬੇਹੱਦ ਖਾਸ ਹੈ। ਉਹ ਇੱਕ ਪਾਕਿਸਤਾਨੀ ਦੁਲਹਨ ਦੇ ਰੂਪ ਦੇ ਵਿੱਚ ਬਹੁਤ ਹੀ ਖੂਬਸੂਰਤ ਲੱਗ ਰਹੀ ਹੈ। ਉਹਨਾਂ ਦੀ ਜੋੜੀ ਬਿਲਕੁਲ ਵਿਲੱਖਣ ਹੈ। ਹੱਥਾਂ ਦੇ ਸੁੰਦਰ ਮਹਿੰਦੀ ਅਤੇ ਘੱਟੋ ਘੱਟ ਗਹਿਣਿਆਂ ਦੇ ਨਾਲ ਮਾਵਰਾ ਦਾ ਦੁਲਹਨ ਵਾਲਾ ਲੁੱਕ ਕਾਫੀ ਵੱਖਰਾ ਲੱਗ ਰਿਹਾ ਹੈ। ਭਾਰੀ ਗਹਿਣਿਆਂ ਨੂੰ ਛੱਡ ਕੇ ਅਦਾਕਾਰਾ ਨੇ ਹਰੇ ਰੰਗ ਦਾ ਸੈੱਟ ਅਤੇ ਮੈਚਿੰਗ ਈਅਰਿੰਗਸ ਪਹਿਨੇ ਨੇ। ਮਾਂਗ ਟਿੱਕਾ ਅਤੇ ਪਾਸਾ ਅਦਾਕਾਰਾ ਦੇ ਲੁੱਕ ਨੂੰ ਹੋਰ ਵੀ ਖੂਬਸੂਰਤ ਬਣਾ ਰਿਹਾ ਹੈ। ਇਸ ਦੇ ਨਾਲ ਹੀ ਆਮਿਰ ਗਿਲਾਨੀ ਪਾਕਿਸਤਾਨੀ ਪਹਿਰਾਵੇ ਦੇ ਵਿੱਚ ਬੇਹੱਦ ਜੱਚ ਰਹੇ ਨੇ। ਇਸ ਜੋੜੇ ਨੇ ਵਿਆਹ ਦੇ ਵਿੱਚ ਰੋਮਾਂਟਿਕ ਪੋਜ਼ ਦਿੰਦੇ ਹੋਏ ਫੋਟੋਆਂ ਸਾਂਝਾ ਕੀਤੀਆਂ ਨੇ। ਇਹਨਾਂ ਫੋਟੋਆਂ ਦੇ ਵਿੱਚ ਨਵੇਂ ਵਿਆਹੇ ਜੋੜੇ ਦੇ ਚਿਹਰਿਆਂ ਤੇ ਇੱਕ ਵੱਖਰੀ ਚਮਕ ਦੇਖਣ ਨੂੰ ਮਿਲ ਰਹੀ ਹੈ। ਦੋਵੇਂ ਬੇਹੱਦ ਖੁਸ਼ ਨਜ਼ਰ ਆ ਰਹੇ ਨੇ ਅਤੇ ਇਕੱਠੇ ਮੁਸਕਰਾਉਂਦੇ ਹੋਏ ਦਿਖਾਈ ਦੇ ਰਹੇ ਨੇ। ਮਾਵਰਾ ਹੁਸੈਨ ਅਤੇ ਆਮਿਰ ਗਿਲਾਨੀ ਨੂੰ ਇਕੱਠੇ ਤੁਰਦੇ, ਹੱਥ ਫੜਦੇ ਅਤੇ ਇੱਕ ਦੂਜੇ ਨੂੰ ਹੱਗ ਕਰਦੇ ਦੇਖਿਆ ਜਾ ਸਕਦਾ ਹੈ। ਹੁਣ ਇਹਨਾਂ ਪਿਆਰੀਆਂ ਤਸਵੀਰਾਂ ਉੱਤੇ ਫੈਨਸ ਲਗਾਤਾਰ ਆਪਣੀ ਖੁਸ਼ੀ ਜ਼ਾਹਿਰ ਕਰਦੇ ਨਜ਼ਰ ਆ ਰਹੇ ਨੇ ਅਤੇ ਇਸ ਵਿਆਹੇ ਜੋੜੇ ਨੂੰ ਮੁਬਾਰਕਾਂ ਦਿੰਦੇ ਦਿਖਾਈ ਦੇ ਰਹੇ ਨੇ। ਇਸ ਜੋੜੇ ਨੂੰ ਪਾਕਿਸਤਾਨੀ ਇੰਡਸਟਰੀ, bollywood ਇੰਡਸਟਰੀ ਅਤੇ ਫੈਨਸ ਵੱਲੋਂ ਵਿਆਹ ਦੀਆਂ ਖੂਬ ਸਾਰੀਆਂ ਮੁਬਾਰਕਾਂ ਮਿਲ ਰਹੀਆਂ ਨੇ। ਉੱਥੇ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਸੱਤ ਫਰਵਰੀ ਨੂੰ Sanam Teri Kasam ਫਿਲਮ ਇੱਕ ਵਾਰ ਫਿਰ ਤੋਂ ਵੱਡੇ ਪਰਦੇ ਤੇ ਰਿਲੀਜ਼ ਕੀਤੀ ਜਾ ਰਹੀ ਹੈ, ਖਾਸ ਫੈਨਸ ਦੀ ਡਿਮਾਂਡ ਦੇ ਉੱਤੇ। ਹੁਣ ਦੇਖਣਾ ਇਹ ਹੈ ਕਿ ਇਸ ਵਾਰ ਇਸ ਫਿਲਮ ਨੂੰ ਵੱਡੇ ਪਰਦੇ ਤੇ ਕੀ ਰਿਸਪਾਂਸ ਮਿਲਦਾ ਹੈ।